ਹਾਂਜੀ, ਸਭ ਤੋਂ ਪਹਿਲਾਂ ਵੀਰ ਜਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਭਰਾ ਕਾਇਮ ਹੋ?
ਵਧੀਆ ਵੀਰ ਜੀ, ਵਧੀਆ, ਕਿਰਪਾ ਮਾਲਕ ਦੀ।
ਕਾਰੋਬਾਰ ਚੰਗੇ ਸੋਹਣੇ ਚੱਲੀ ਜਾਂਦੇ ਜੀ?
ਬਹੁਤ ਵਧੀਆ ਚੱਲੀ ਜਾਂਦਾ ਵੀਰ ਜੀ।
ਚਲੋ ਸ਼ੁਕਰ ਮਾਲਕ ਦਾ। ਅੱਛਾ ਜਿੰਦੇ ਬਾਈ, ਇੱਕ ਵੀਡੀਓ ਆਪਾਂ ਪਹਿਲਾਂ ਇੱਕ ਦੋ ਵਾਰੀ ਪਾਈਆਂ ਸੀ ਸਟਾਰਟਿੰਗ ਤੋਂ, ਤੇ ਅੱਜ ਫੇਰ ਚਲੋ ਮੌਕਾ ਮਿਲਿਆ, ਪਾਉਣੇ ਆ ਵੀਡੀਓ।
ਹਾਂਜੀ ਹਾਂਜੀ
ਤੇ ਪਸ਼ੂ ਤਕਰੀਬਨ ਇਸੇ ਤਰ੍ਹਾਂ ਵਹਿੜਾਂ ਵੂੜਾਂ ਜਾਂ ਮੱਝਾਂ ਮਿਕਸ ਆਈ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ ਵੀਰ ਜੀ, ਆਈ ਜਾਂਦੇ, ਜ਼ਿਆਦਾਤਰ ਆਪਾਂ ਵਹਿੜਾਂ ਦੇ ਕਰਦੇ ਆ ਵੀਰ ਜੀ।
ਬਿਲਕੁਲ।
ਹਾਂਜੀ।
ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਇੱਥੇ ਵਹਿੜਾਂ ਮੱਝਾਂ ਨਾਰਮਲ ਆਉਂਦੀਆਂ ਰਹਿੰਦੀਆਂ ਨੇ, ਛੋਟੇ ਭਾਅ ਵੀ ਹੁੰਦੇ ਆ, ਤੇ ਬਾਕੀ ਪਸ਼ੂ ਦੇ ਅਕੋਰਡਿੰਗ ਹਰ ਇੱਕ ਤਰ੍ਹਾਂ ਦਾ ਰੇਟ ਤੁਹਾਨੂੰ ਦੇਖਣ ਦੇ ਵਿੱਚ ਮਿਲੂਗਾ। ਤੇ ਸਮੇਂ-ਸਮੇਂ ਨਾਲ ਜਿਹੜਾ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਾਈ ਜਿੰਦੇ ਦੇ ਨੰਬਰ ਜਿਹੜੇ ਆਪਾਂ ਇੱਕ ਵਾਰੀ ਜਿਹੜਾ ਫਸਟਲੀ ਲੈ ਲੈਂਦੇ ਆ। ਸਟਾਰਟਿੰਗ ਤੋਂ ਵੀਰ ਜਿੰਦੇ ਨੰਬਰ ਜ਼ਰੂਰ ਦੱਸ ਦਿਓ।
ਨੰਬਰ ਵੀਰ ਜੀ ਆਪਣਾ ਹੈਗਾ 9914460394।
ਠੀਕ ਹੈ ਜੀ। ਤੇ ਅੱਜ ਪਸ਼ੂ ਆਪਣੇ ਕੋਲ 4 ਵਹਿੜਾਂ ਨੇ?
ਹਾਂਜੀ ਜੀ, 4 ਵਹਿੜਾਂ ਵੀਰ ਜੀ ਤੇ ਇੱਕ ਮੱਝ ਆ ਵੀਰ ਜੀ, ਹੌਲੇ ਭਾਅ ਜੀ।
ਹਾਂਜੀ, ਠੀਕ ਹੈ ਜੀ। ਹੌਲੇ ਭਾਅ ਦੀਆਂ। ਤੇ ਵਹਿੜਾਂ ਦੇ ਰੇਟ ਕਿੱਥੋਂ ਲੈ ਕੇ ਕਿੰਨੇ ਕੁ ਤੱਕ ਅੱਜ ਮੌਜੂਦ ਆ ਜੀ?
ਵੀਰ ਜੀ 75 ਤੱਕ ਹੈ ਵੀਰ ਜੀ।
75 ਤੱਕ।
ਹਾਂਜੀ।
ਠੀਕ ਹੈ ਜੀ। ਸਟਾਰਟਿੰਗ 40 ਸਟਾਰਟਿੰਗ ਆ।
40 ਤੋਂ।
ਕਰੀਏ ਸਟਾਰਟ ਵੀਰ ਜਿੰਦੇ, ਪਹਿਲੇ ਨੰਬਰ ਤੇ ਮੱਝ ਤੋਂ ਇੱਥੋਂ ਕਰ ਲਈਏ ਸਟਾਰਟ।
ਹਾਂਜੀ ਹਾਂਜੀ, ਮੱਝ ਦਾ ਕਰ ਲਈ ਵੀਰ ਜੀ।
ਕੀ ਇਨਫੋਰਮੇਸ਼ਨ ਹੈ ਵੀਰ ਜੀ ਇਸ ਮੱਝ ਦੀ?
ਵੀਰ ਜੀ ਮੱਝ ਸੂਈ ਨੂੰ ਅੱਜ ਕੋਈ 20-25 ਦਿਨ ਹੋ ਗਏ ਆ, ਤੇ ਇਹਦੇ ਮਗਰ ਕੱਟੀ ਕੱਟੀ ਕੱਲ੍ਹ ਦੀ ਮਰ ਗਈ ਵੀਰ ਜੀ ਇਹਦੀ।
ਜੀ। ਅੱਛਾ ਜੀ।
ਇਹ ਆਪ ਤੇ 62,000 ਦੀ ਮੈਂ ਲਈ, ਹੁਣ ਤਾਂ ਚਲੋ ਦੇ ਦਾਂਗੇ ਕੱਟੀ ਮਰਨ ਦੇ ਕਾਰਨ। ਤੇ ਉਹਦਾ ਪਹਾੜੇ ਤੇ ਮੈਂ ਮਿਲਦੀ ਹੈ, ਭਾਵੇਂ ਕੋਈ ਬੱਚਾ ਚੋਵੇ ਜਨਾਨੀ ਚੋਵੇ, ਪਹਾੜਾ ਪਾ ਕੇ।
ਅੱਛਾ ਅੱਛਾ, ਠੀਕ ਆ। ਬੱਚਾ ਕੱਲ੍ਹ ਹੀ ਮਰਿਆ?
ਹਾਂਜੀ ਹਾਂਜੀ, ਪਹਾੜਾ ਪਾ ਕੇ ਤੇ ਲੱਤ ਨਹੀਂ ਪੁੱਟਦੀ ਕੋਈ।
ਸੂਆ ਦੂਜਾ ਜੀ?
ਹਾਂਜੀ, ਸੂਆ ਦੂਜਾ ਜੀ।
ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਸੂਈ ਨੂੰ ਵਿੱਚ ਕੋਈ ਮਹੀਨੇ ਦੇ ਲਾਗੇ ਬੰਨੇ ਹੋ ਗਏ।
ਮਹੀਨੇ ਦੇ ਲਗਸਮ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਹਾਜ਼ਰ ਦੱਸਿਆ ਜੀ ਦੁੱਧ?
ਹਾਜ਼ਰ ਦੁੱਧ ਵੀ ਜੀ, ਜਿਹਦੇ ਕੋਲ ਦੁੱਧ ਹੈਗਾ ਸੀ 10 ਕਿੱਲੋ, ਬੱਚੇ ਦਾ ਇਹ ਰੌੜਾ ਕਰਦੀ ਆ, ਹੁਣ 8 ਕਿੱਲੋ ਦੁੱਧ ਤਿਆਰ ਜੀ
ਹਾਂਜੀ, ਠੀਕ ਹੈ ਜੀ। 8 ਕਿੱਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਦੁੱਧ ਆ, ਠੀਕ ਆ। ਬੱਚਾ ਮਰਨ ਕਰਕੇ ਥੋੜਾ ਬਹੁਤਾ ਪਸ਼ੂ ਆ ਹੇਰਵਾ ਵੀਰਾਂ ਦਾ ਵੀ ਕਰਦਾ, ਤੇ ਕੋਈ ਕਿੱਲੋ ਖੰਡ ਅੱਧਾ ਕਿੱਲੋ ਕੋਈ ਇੱਧਰ ਉੱਧਰ ਜਿਹੜਾ ਫਰਕ ਪਿਆ।
ਕਰ।
ਤੇ 8 ਕਿੱਲੋ ਦੀ ਚਵਾਈ ਜਿਹੜੀ ਇਹਨੂੰ ਲੱਗੀ ਆ। ਆਹ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਜਿਹੜਾ ਥਣ ਲੇਵਾ ਇਹ ਮੱਝ ਦਾ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਆ। ਤੇ ਜਿੱਦਾਂ ਆਪਾਂ ਕਹਿ ਦਿੰਦੇ ਵੀ ਥੋੜਾ ਪਸ਼ੂ ਜਿਵੇਂ ਨੀਲੀ ਦੇ ਵਿੱਚ ਪੱਖ ਰੱਖਦਾ, ਮਗਰਲੇ ਖੁਰ ਧੋਤੇ ਆ, ਅੱਖ ਉੱਖ ਜਿਹੜੀ ਬਿੱਲੀ ਆ, ਠੀਕ ਆ। ਤੇ ਮੱਥਾ ਵੀ ਬੱਲਾ ਆਹ ਕਰੋ ਚੈੱਕ ਜੀ। ਤੇ ਜਿੰਦੇ ਬਾਈ ਹੁਣ ਚਵਾਈ 8 ਕਿੱਲੋ ਦੀ ਤੇ ਸਾਫ਼ ਚਵਾਈ,
ਵੀਰ ਜੀ ਜਦ ਤੁਸੀਂ ਆਖੋ ਤੇ ਪਹਾੜਾ ਪਾ ਕੇ ਹੁਣੇ ਬਹਿ ਕੇ ਧਾਰਾਂ ਮਾਰ ਸਕਦੇ ਆਪਾਂ।
ਮਤਲਬ ਕੋਈ ਅੱਗੇ ਭੈਣ ਭਰਾ ਕੋਈ ਲੈ ਕੇ ਜਾਵੇ ਤੇ ਬਿਲਕੁਲ ਇਸੇ ਤਰ੍ਹਾਂ ਹੀ ਪਹਾੜੀ ਤੇ ਮਿਲਦੀ ਰਹੂਗੀ
ਹਾਂਜੀ ਹਾਂਜੀ, ਆਪਣੇ ਘਰ ਦੇ ਵੀਰ ਜੀ ਪਹਾੜੇ ਤੇ ਭਾਵੇਂ ਇੱਥੇ ਕੋਈ ਆਨਲਾਈਨ ਚਵਾਈ ਜਾਵੇ, ਪਹਾੜੇ ਤੇ ਚੋਕੇ ਤਾਂ।
ਜੀ।
ਹਾਂ, ਅਗਲੇ ਘਰੇ ਜਾ ਕੇ ਡੰਗਰ ਕਿਸੇ ਵੇਲੇ ਮਿਲ ਵੀ ਪੈਂਦਾ, ਕਿਸੇ ਵੇਲੇ ਇੱਕ ਦਿਨ ਟੀਕਾ ਵੀ ਲੈਂਦਾ, ਦੂਜੇ ਵਾਰੀ ਮਿਲ ਪੈਂਦਾ।
ਠੀਕ ਆ ਜੀ। ਦਿਖਾਈਏ ਖੋਲ ਕੇ ਜੀ। ਸੋ ਬਾਕੀ ਜਿਹੜੀ ਦੋਸਤੋ ਪਹਾੜੇ ਤੇ ਚਾੜ ਤੇ ਬਿਲਕੁਲ ਜਿਹੜੀ ਇਹਦੀ ਚਵਾਈ ਕੀਤੀ ਜਾਂਦੀ ਆ। ਸੋ ਅੱਗੇ ਹਰ ਵਾਰ ਆਪਾਂ ਕਹਿੰਦੇ ਆ ਵੀ ਜਦੋਂ ਕੋਈ ਬੱਚਾ ਬਿਨ ਬੱਚੇ ਤੋਂ ਪਸ਼ੂ ਹੋ ਜਾਂਦਾ ਜਾਂ ਬੱਚਾ ਮਰ ਜਾਂਦਾ, ਕੋਈ ਇੱਕ ਅੱਧਾ ਦਿਨ ਪਸ਼ੂ ਥੋੜ੍ਹਾ ਜਿਹਾ ਕਰਦਾ ਵੀ ਹੋ ਸਕਦਾ, ਕੋਈ ਇੱਕ ਅੱਧਾ ਦਿਨ ਟੀਕਾ ਲਾਉਣਾ ਪੈ ਜਾ ਸਕਦਾ, ਉਹ ਗੱਲ ਵੱਖਰੀ ਆ। ਬਾਕੀ ਹੁਣ ਮੌਜੂਦਾ ਜਿਹੜਾ ਵੀਰ ਘਰੇ ਚਵਾਈ ਕਰੂਗਾ ਦੋ ਡੰਗ, ਉਹ ਤੁਸੀਂ ਪਹਾੜੇ ਤੇ ਚਾੜ ਤੇ ਜਿਹੜੀ ਦੋਸਤੋ ਚਵਾਈ ਕਰ ਸਕਦੇ ਹੋ, ਠੀਕ ਆ। ਆਹ ਮੱਝ ਪੂਰੀ ਸਰੀਰਕ ਬਣਤਰ, ਪੂਰਾ ਢਾਂਚਾ ਜਿਹੜਾ ਦੋਸਤੋ ਬਾਡੀ ਬਣਤਰ ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਆ। ਤੇ ਆਹ ਦੇਖੋ, ਕੱਦ ਕਾਠੀ ਠੀਕ ਆ, ਠੀਕ ਹੈ ਜੀ। ਮੀਡੀਅਮ ਹਾਈਟ ਦੇ ਵਿੱਚ ਆ, ਜਦੋਂ ਮੀਡੀਅਮ ਆਪਾਂ ਕਹਿ ਦਿੰਦੇ ਆ, ਤੇ ਨਾ ਬਾਹਲਾ ਉਤਲਾ ਵੱਡਾ ਲੈਵਲ ਤੇ ਨਾ ਹੀ ਬਾਹਲੀ ਛੋਟੀ ਸਮੱਧਰ, ਵਿਚਲਾ ਮੇਲ ਜਿਹੜਾ ਦੋਸਤੋ ਮੱਝਾਂ ਝੋਟੀਆਂ ਦਾ ਆ ਜਾਂਦਾ ਮੀਡੀਅਮ ਹਾਈਟ ਦੇ ਵਿੱਚ। ਲਓ ਜੀ, ਤੇ ਚਵਾਈ ਚੁਵੀ ਜਿਹੜੀ ਦੋਸਤੋ ਬਿਲਕੁਲ ਬੈਸਟ ਲੱਗੀ ਆ। ਬਾਕੀ ਜਿਹਨੇ ਖਰੀਦਣੀ ਆ ਵੀਰ ਨੇ, ਉਹ ਵੀ ਆਪਣੀ ਹੱਥੀਂ ਜ਼ਰੂਰ ਤੁਸੀਂ ਕਰ ਸਕਦੇ ਹੋ, ਠੀਕ ਆ। ਆ ਬੈਕ ਸਾਈਡ ਤੇ।
ਪਤਲੀ ਚਮੜੀ ਦੀ ਮੈਂ ਸੰਧੂ ਸਾਹਿਬ ਦੁੱਧ ਤੇ ਆ ਜੂਗੀ ਮੈਂ ਫੇਰ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਜਿੰਦੇ ਬਾਈ, ਕਿੰਨਾ ਕੁ ਮੁੱਲ ਫਿਰ ਲੈਣ ਦੇਣਾ?
ਇਹ ਵੀਰ ਜੀ ਆਪਾਂ 55,000 ਦੀ ਝੋਟੀ ਦੇ ਦੀ।
55 ਦੀ।
ਹਾਂਜੀ।
ਠੀਕ ਆ। ਤੇ ਆਪਾਂ ਮਤਲਬ ਕਿ ਜਦੋਂ ਲੈ ਕੇ ਆਂਦੀ ਸੀ ਤਾਜ਼ੀ ਲਿਆਂਦੀ ਸੀ ਨਾ, ਮਹੀਨਾ ਕੀ ਹੋਇਆ ਸੀ, ਰਿਸ਼ਤੇਦਾਰੀ 'ਚ ਹੀ ਲਈ ਸੀਗੀ।
ਤਾਜੀ। ਹਾਂਜੀ ਹਾਂਜੀ, ਆਪਣੇ ਰਿਸ਼ਤੇਦਾਰ ਤੋਂ ਲਈ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਰੇਟ ਭਾਅ ਪੜਦਾ ਵੀ ਜਿਹੜਾ ਦੋਸਤੋ ਜਾਇਜ਼ ਆ, ਠੀਕ ਆ। ਬਾਕੀ ਅੱਗੇ ਪੂਰੀ ਗਰਮੀ ਭਰ ਤੇ ਸਿਆਲ ਦਾ ਪੱਖ ਵੀ ਜੇਕਰ ਆਪਾਂ ਗੱਲ ਕਰੀਏ, ਨਾਰਮਲ ਚਵਾਈ ਜਿਹੜੀ ਆ ਦੋਸਤੋ ਇਸ ਮੱਝ ਨੇ ਕਰਵਾ ਦੇਣੀ ਆ। ਅੱਗੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਹੈ ਦੋਸਤੋ, ਸੈਕਿੰਡ ਨੰਬਰ ਤੇ ਆ, ਠੀਕ ਆ। ਤੇ ਦੂਜੇ ਨੰਬਰ ਤੇ ਵਹਿੜ ਦਿਖਾਉਣੀ ਆ। ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਉੱਚਾ ਪੂਰਾ ਹੈਗਾ, ਇਹ ਆਪਾਂ ਜ਼ਰੂਰ ਜਿਹੜਾ ਬਿਆਨ ਕਰ ਦਿੰਦੇ ਆ। ਤੇ ਥਣ ਦੇ ਵੀ ਚੰਗੀ ਸਾਫ ਸਫਾਈ ਦਿਸਣ ਡਈ ਹੈ, ਵੱਡਾ ਲੇਵਾ। ਤੇ ਆਹ ਦੇਖੋ, ਲਓ ਜੀ, ਖੁੱਲੇ ਹਵਾਨੇ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਬਾਕੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਜਿੰਦੇ ਬਾਈ, ਇਹਦੀ ਡਿਟੇਲ ਕੀ ਹੈ ਭਲਾ?
ਇਹਨੇ ਵੀਰ ਜੀ ਪਹਿਲੇ ਸੂਏ 17 18 ਕਿਲੋ ਵੱਛੀ ਨੇ ਦੁੱਧ ਦਿੱਤਾ ਜੀ, ਐਤਕੀ ਦੂਜੇ ਸੂਆ ਸੂਣਾ।
ਦੂਜਾ ਸੂਆ
ਹਾਂਜੀ, ਉਮੀਦ ਆ ਵੀ 20 ਤੋਂ ਪਲੱਸ ਚੱਲੂਗੀ ਵੱਛੀ।
ਅਜੇ ਸੂਣਾ, ਦੂਜਾ ਸੂਆ ਜੀ,
ਹਾਂਜੀ, ਇਹਨੇ ਵੀਰ ਜੀ ਦਿਨ ਕੋ 4-5 ਦਿਨ ਲੈ ਜਾਣੇ ਆ, ਅਜੇ ਢਿੱਲਾ ਢੁੱਲਾਂ ਬਥੇਰੀਆਂ ਵੱਛੀ ਦੀਆਂ ਆਈਆਂ।
4-5 ਦਿਨ। ਆਹ ਦੇਖੋ ਜੀ, ਆਹ ਢਿੱਲ ਢੁੱਲ ਜਿਹੜੀ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਜ਼ਰੂਰੀ ਗੱਲ ਆ ਦੋਸਤੋ, ਬਿਲਕੁਲ ਥਣ ਦਾ ਸਾਈਜ਼ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਤੁਸੀਂ ਬਿਲਕੁਲ ਧਿਆਨ ਦੇ ਨਾਲ ਆ ਨਜ਼ਦੀਕੀ ਤੋਂ ਜ਼ਰੂਰ ਦੇਖ ਲਓ।
ਹਾਂਜੀ।
ਆਹ ਕਰੋ ਚੈੱਕ ਜੀ। ਤੇ ਬਾਕੀ ਮੋਟੀ ਧਾਰ ਆ, ਕਿਉਂਕਿ ਸਰੂ ਸਰੂ ਤੁਸੀਂ ਵੇਖੋਗੇ ਜਿਹੜੇ ਦੋਸਤੋ, ਠੀਕ ਆ, ਮੋਟੇ ਸਰੂ ਨੇ ਤੇ ਧਾਰ ਧੂਰ ਜਿਹੜੀ ਮੋਟੀ ਦੀ ਉਮੀਦ ਕੀਤੀ ਜਾ ਸਕਦੀ ਆ। ਆਹ ਕਰੋ ਚੈੱਕ ਜੀ, ਠੀਕ ਆ। ਸੁਰਾਖ ਬਿਲਕੁਲ ਉਵੇਂ ਦੀਂਹਦੇ ਆ ਪੂਰੇ ਵਿੱਚ, ਠੀਕ ਆ। ਸਪੇਸ ਅੰਤਰ ਜਿਹੜਾ ਗੈਪ ਅੰਤਰ ਦੋਸਤੋ ਸੋਹਣਾ ਹੈਗਾ ਵੈੜ ਦੇ ਥਣਾਂ ਦੇ ਵਿੱਚ, ਠੀਕ ਆ। ਤੇ ਸੂਆ ਵੀਰ ਦੂਜਾ ਸੂਣਾ ਇਹਨੇ?
ਦੂਜਾ ਵੀ ਜੀ ਸੂਣਾ ਨੇ,
ਦੂਜਾ। ਕੋਈ ਮਤਲਬ ਕਿ ਹੁਣ ਲੱਗਦੀ ਤਾਂ ਤਿਆਰੀ ਦੇ ਵਿੱਚ ਪਈ, ਕੋਈ ਲੈ ਜਾਊ 2-4 ਦਿਨ ਹਜੇ ਸਮਾਂ?
2-4 ਦਿਨ ਹਾਲੇ ਖੜਨੇ ਵੀਰ ਜੀ। ਹਾਂਜੀ ਹਾਂਜੀ।
2-4 ਦਿਨ ਹੀ, ਠੀਕ ਆ। ਫੁੱਲ ਵੱਡੀ ਹਾਈਟ ਆ, ਦਿਖਾ ਦਈਏ ਵੀ ਖੋਲ ਕੇ ਜੀ। ਕੱਦ ਕਾਠ ਭਰਾਵੋ ਫੁੱਲ ਆ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਕੋਈ ਵੀਰ ਦੂਰੋਂ ਨੇੜਿਓਂ ਚੱਲ ਕੇ ਆਉਂਗੇ ਤੁਸੀਂ ਤੇ ਇਸ ਗੱਲੋਂ ਤੁਸੀਂ ਬੇਚਿੰਤ ਹੋ ਕੇ ਜਿਹੜਾ ਘਰ ਆ ਜਿਓ ਵੀ ਕੱਦ ਕਾਠੀ ਉੱਚਾ, ਠੀਕ ਆ। ਤੇ ਬਾਕੀ ਥਣ ਦੇ ਬਾਅਦ ਤੱਕ ਦਿਖਾਉਣੇ ਆ। ਆਹ ਫੇਸ ਕੁਆਲਿਟੀ ਦੇਖੋ ਜੀ, ਮੂੰਹ ਮੱਥਾ ਜਿਹੜਾ ਇਸ ਤਰ੍ਹਾਂ ਦਾ ਬੈਠਦਾ, ਠੀਕ ਆ।
ਠੰਡੀ ਠੁੰਡੀ ਬੜੀ ਆ ਵੀਰ ਜੀ।
ਲਓ ਵੀ ਭਰਾਵੋ, ਆ ਜੇ ਥਣ ਲੇਵੇ ਦੀ ਕੁਆਲਿਟੀ ਤੇ ਥਣ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਦੇਖ ਲਿਓ, ਠੀਕ ਹੈ ਜੀ, ਤਸੱਲੀ ਨਾਲ ਦੇਖ ਲਿਓ। ਬਾਕੀ ਘਰੇ ਵੀ ਜੋ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਉਮੀਦ ਕਰਦੇ ਹਾਂ ਦੋਸਤੋ ਬਿਲਕੁਲ ਇਨ ਬਿਨ ਜਿਹੜੀ ਚੀਜ਼ ਤੁਹਾਨੂੰ ਉਵੇਂ ਦੀ ਵੇਖਣ ਦੇ ਵਿੱਚ ਮਿਲੇਗੀ, ਕੋਈ ਜ਼ਿਆਦਾ ਫਰਕ ਨਹੀਂ ਹੋਵੇਗਾ, ਠੀਕ ਆ। ਕੱਦ ਕਾਠ ਜਿਹੜਾ ਦੋਸਤੋ ਉਹ ਮੈਟਰ ਕਰਦਾ ਹੁੰਦਾ ਵੀ ਕਈ ਵੀਡੀਓ ਦੇ ਵਿੱਚ ਵੱਡਾ ਲੱਗਦਾ, ਪਰ ਇੱਥੇ ਜਦੋਂ ਆਪਾਂ ਵੱਡੀ ਹਾਈਟ ਦੇ ਵਿੱਚ ਚੀਜ਼ ਕਹਿ ਦਿੱਤੀ ਆ ਤੇ ਹਾਈਟ ਵਾਲੇ ਪਾਸਿਓਂ ਜਿਹੜਾ ਦੋਸਤੋ ਬਿਲਕੁਲ ਤੁਹਾਨੂੰ ਜੋ ਦੇਖਿਆ ਉਹੀ ਮਿਲੂਗਾ। ਜਿੰਦੇ ਬਾਈ, ਠੀਕ ਆ, ਵੈੜ ਚੰਗੀ ਆ ਯਾਰ, ਹੈ।
ਹਾਂਜੀ,
ਓਵਰਆਲ ਵੈੜ ਜਿਹੜੀ ਆ ਦੋਸਤੋ ਚੰਗੀ ਆ, ਚਵਾਈ ਵੀ ਉਮੀਦ ਕਰ ਸਕਦੇ ਆ ਆਪਾਂ ਇਹੋ ਜਿਹੀ ਵੈੜ ਤੋਂ ਵੀ ਵਧੀਆ ਕਰਵਾ ਦੇਗੀ। ਬਾਕੀ ਬਹਿਣੀ ਵਾਲੇ ਪਾਸੇ ਇੱਕ ਵਾਰੀ ਮੈਂ ਤੁਹਾਨੂੰ ਜਿਹੜਾ ਨਜ਼ਦੀਕੀ ਤੋਂ ਹੋਰ ਦਿਖਾ ਦਿੰਦਾ ਥਣ, ਆਹ ਕਰੋ ਚੈੱਕ ਜੀ।
ਤੁਹਾਨੂੰ ਬਹੁਤ ਵਧੀਆ ਹੱਥ 'ਚ ਵੀਰ ਜੀ ਚਵਾਈ ਵਾਲਾ ਆ ਜਾਣਾ।
ਹਾਂ ਠੀਕ ਆ। ਤੇ ਮੁੱਲ ਫਿਰ ਵੀਰ ਜੀ ਲੈਣੇ ਦੇਣੇ ਕੀ ਕੀਤੇ ਜਾਂਦੇ?
ਇਹ ਆਪਾਂ ਵੀਰ ਜੀ 70 ਦੀ ਵੈੜ ਦੇ ਦਾਂ।
70 ਦੀ।
ਹਾਂਜੀ, ਉਹ 'ਚ ਕੋਈ ਭੈਣ ਭਰਾ ਦਾ ਆਏਗਾ, ਇਹਦਾ ਮਾਣ ਤਾਣ ਵੀ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਭਰਾ, 70,000 ਦੇ ਵਿੱਚੋਂ ਵੀਰੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਵੈੜ ਚੰਗੀ ਆ, ਵੱਡੇ ਕੱਦ ਕਾਠੀ ਦੀ ਆ ਤੇ ਥਣ ਦੇ ਵੀ ਦੀ ਸਾਫ ਆ ਪੂਰੀ, ਠੀਕ ਆ, ਸਫਾਈਦਾਰ ਪੂਰੀ ਆ। ਇਸ ਤੋਂ ਬਾਅਦ ਅੱਗੇ ਤੀਜੇ ਨੰਬਰ ਤੇ ਨੈਕਸਟ ਜਿਹੜੀ ਵੈੜ ਆਉਂਦੀ ਆ, ਕਾਲੇ ਰੰਗ, ਇੱਕੋ ਰੰਗ ਦੇ ਵਿੱਚ ਆ, ਕਾਲਾ ਰੰਗ ਆ। ਤੇ ਇਹ ਵੀ ਸੂਣੀ ਹੈ ਸੂਈ ਵੀਰ?
ਇਹ ਸੂਈ ਆ ਵੀਰ ਜੀ, ਪਰਸੋਂ ਦੀ ਸੂਈ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਨਾੜੂ ਵੇਖੋ ਵੱਛੀ ਦੇ ਨਾਲ ਆ, ਇਹਦੇ ਮਗਰ ਵੱਛੀ।
ਬੱਚਾ ਮੈਂ ਜਿਹੜਾ ਦੋਸਤੋ ਤੁਹਾਨੂੰ ਦਿਖਾ ਦਿੰਦਾ, ਤੇ ਪਰਸੋਂ ਦੀ ਸੂਈ ਹੈ।
ਹਾਂਜੀ
ਸੂਆ ਕੋਈ ਵੀਰ ਆਪਦੀ ਸਮਝ ਨਾਲ ਦੂਜਾ ਮੰਨ ਸਕਦਾ, ਠੀਕ ਹੈ, ਤੇ ਹੋਵੇਗਾ ਵੀ ਦੂਜਾ ਹੀ, ਹੈ ਨਾ।
ਹਾਂਜੀ ਵੀਰ ਜੀ,
ਆਹ ਦੇਖੋ ਭਾਈ,
ਤੁਹਾਨੂੰ ਬਹੁਤ ਵਧੀਆ ਲੱਗਾ ਚਵਾਈ ਵਾਲਾ।
ਠੀਕ ਹੈ। ਤੇ ਆਹ ਬੱਚਾ ਨਾ,
ਹਾਂਜੀ ਜੀ, ਇਹ ਵੱਛੀ ਜੇ ਦੀ
ਹਾਂ ਆਹ ਵੱਛੀ ਕਰੋ ਚੈੱਕ ਵੀਰੋ, ਠੀਕ ਆ।
ਨਾੜੂ ਤੇ ਬੱਚਾ ਵੀਰ ਜੀ ਨਾਲ।
ਹਾਂ, ਆਹ ਨਾੜੂ ਬੱਚੇ ਦੇ ਨਾਲ ਆ, ਪਰਸੋਂ ਦੀ ਸੂਈ ਆ ਤੇ ਮਗਰ ਆਹ ਵੱਛੀ ਆ, ਠੀਕ ਆ। ਉਸ ਕਾਲੇ ਰੰਗ ਦੀ ਵੈੜ ਜਿਹੜੀ ਆਪਾਂ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਵੱਛੀ ਆ, ਠੀਕ ਆ। ਤੇ ਬਾਕੀ ਵੈੜ ਜਿਹੜੀ ਪ੍ਰੋਪਰ ਦੋਸਤੋ ਫੇਸ ਕੁਆਲਿਟੀ ਚੰਗੀ ਆ ਵੈੜ ਦੀ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਬਾਕੀ ਗਰਮੀ ਦਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਦੋਸਤੋ ਸਿਰਦਰਦੀ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕੋਈ ਗਰਮੀ ਮਨਾਵੇ ਪਸ਼ੂ, ਉਹ ਗੱਲਬਾਤ ਨਹੀਂ ਗੀ। ਆਹ ਦੇਖੋ ਜੀ,
ਥਣ ਤੁਹਾਨੂੰ ਬਹੁਤ ਚਵਾਈ ਵਾਲਾ ਸੰਧੂ ਸਾਹਿਬ।
ਆਹ ਦੇਖੋ ਜੀ। ਵੀ ਸਭ ਤੋਂ ਅੱਗੇ ਗੱਲ ਜਿਹੜੀ ਦੋਸਤੋ ਮੋਸਟ ਇੰਪੋਰਟੈਂਟ ਇਹ ਹੁੰਦੀ ਹੈ ਵੀ ਪਸ਼ੂ ਦਾ ਥਣ ਹੱਥੀਂ ਚਵਾਈ ਦਾ ਲੱਗਾ ਹੋਵੇ ਤੇ ਉਸ ਤੋਂ ਬਾਅਦ ਅਡਰ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ ਆ, ਮਿਲਕ ਵਾਲਾ ਪਸ਼ੂ ਹੋਣਾ ਚਾਹੀਦਾ। ਸੋ ਇਹੋ ਜਿਹੀ ਵਹਿੜ ਵੀ ਤੁਸੀਂ ਘਰੇਲੂ ਵੀਰ ਜਿਨ੍ਹਾਂ ਨੇ ਘਰੇ ਚੁਆਈ ਕਰਨੀ ਆ ਲੈ ਕੇ ਜਾ ਸਕਦੇ ਹੋ, ਇੱਕ ਵਾਰੀ ਤਸੱਲੀ ਕਰ ਸਕਦੇ ਹੋ ਚੁਆਈ ਕਰਕੇ, ਠੀਕ ਆ। ਦੁੱਧ ਤੇ ਚੱਲਣ ਡਈ ਆ ਬਿਲਕੁਲ ਬੌਲੇ ਤੇ ਹੀ ਆ। ਬੌਲਾ ਵੀਰ ਹੋਊਗਾ ਕਿੰਨਾ ਕਿਤੇ ਥੱਲੇ ਹੁਣ?
ਇਹਦੇ ਕੋਲੇ ਵਿੱਚ ਜਿਹੜਾ ਲੀਟਰ ਨਾਲ ਮਿਲਣਾ ਕੰਡੇ ਵਾਲਾ 13 ਕਿੱਲੋ ਹੋਊਗਾ।
13 ਕਿੱਲੋ ਆ ਜੀ।
ਹਾਂਜੀ।
ਠੀਕ ਆ ਜਿੰਦੇ ਬਾਈ, ਖੋਲ ਕੇ ਵੀ ਦਿਖਾਈਏ ਭਰਾਵਾਂ ਨੂੰ। 13 ਕਿੱਲੋ ਜਿਹੜਾ ਵੀਰੋ ਮਿੰਤੀ ਗਿਣਤੀ ਵਾਲਾ ਜਿਹੜਾ ਕਿਸੇ ਵੀਰ ਨੇ ਕੰਡੇ ਤੇ ਮਿਲਣਾ ਵੀ 13 ਲੀਟਰ ਆ ਜੀ, ਠੀਕ ਹੈ। ਲਓ ਜੀ।
ਇਹ ਕਿਸੇ ਮਾੜੇ ਘਰੋਂ ਆਈ, ਸਾਂਭ ਨਹੀਂ ਹੈਗੀ ਵਿਚਾਰੀ, ਮੈਂ ਵੀ ਸਿੰਘਾਂ ਤੋਂ ਲਈ ਸੀ।
ਹਾਂਜੀ।
ਤੇ ਇਹ ਜਦੋਂ ਕੱਲ ਦੀ ਆਈ ਹੈ ਤੇ ਖੁਰਲੀ ਚੋਂ ਨਹੀਂ ਮੂੰਹ ਪੁੱਟਣ।
ਅੱਛਾ ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਪਸ਼ੂ ਕਈ ਵਾਰ ਪੱਠੇ ਨਾਲ ਰੱਜਿਆ ਹੀ ਨਹੀਂ ਹੁੰਦਾ ਚੱਜ ਨਾਲ ਜੀ।
ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਪੂਰੀ ਹੈ ਭਰਾਵੋ, ਠੀਕ ਆ।
ਬਹੁਤ।
ਕੋਈ ਵੀਰ ਵੰਗਾ ਪਾਵੇ ਕੋਈ ਨਾ ਪਾਵੇ, ਉਹ ਮੈਟਰ ਨਹੀਂ ਕਰਦੀ ਚੀਜ਼। ਜਦੋਂ ਪਸ਼ੂ ਠੰਡਾ ਸੀਲ ਸਲਾਗਾ ਤੇ ਬਹੁਤੇ ਵੀਰ ਬਹੁਤੀਆਂ ਭੈਣਾਂ ਆਪਾਂ ਜਦੋਂ ਚਵਾਈ ਕਰਦੇ ਆ ਤੇ ਨਾਰਮਲੀ ਥੋੜਾ ਦੋਸਤੋ ਰੱਸਾ ਨਿਆਣਾ ਉਹ ਪਾ ਵੀ ਲਈਦੇ ਆ, ਠੀਕ ਆ। ਗੱਲ ਕੋਈ ਵੱਡੀ ਨਹੀਂ ਹੈਗੀ। ਤੇ ਠੀਕ ਆ। ਤੇ ਇਹ ਤੀਜੇ ਨੰਬਰ ਤੇ ਵੈੜ ਦਾ ਜਿਹੜਾ ਦੋਸਤੋ ਤੁਸੀਂ ਵੇਰਵਾ ਪਾ ਲਿਓ, ਦੂਜੇ ਨੰਬਰ ਤੇ ਵੈੜ ਆਪਾਂ ਦਿਖਾਈ ਆ ਸਾਰੇ ਪਸ਼ੂਆਂ 'ਚ, ਤੀਜੇ ਨੰਬਰ ਤੇ ਗੱਲਬਾਤ ਕਰ ਲਿਓ। ਤੇ ਲੈਣ ਦੇਣ ਬਈ ਜਿੰਦੇ ਵੀਰ ਕਿੰਨਾ ਕੁ ਮੁੱਲ ਆ?
ਇਹ ਵੀਰ ਜੀ ਆਪਾਂ 44 ਦੀ ਵੈੜ ਦੇ ਦਾਂਗੇ।
44,000 ਦੀ, ਠੀਕ ਆ।
ਹਾਂਜੀ।
ਦੁੱਧ ਨਾਰਮਲੀ ਵੀ ਚਲੋ ਇੱਥੇ 14-15 ਤੱਕ ਚੁੰਮਦੀ ਰਹੂਗੀ।
13 ਕਿੱਲੋ ਵੀਰ ਜੀ ਇਹਦੇ ਕੋਲ ਬੌਲਾ ਵਾ, ਅਜੇ ਮੈਲਾ ਮੂਲਾ ਚੱਲੂਗਾ ਕੋਈ 2 ਕਿੱਲੋ ਖੰਡ ਹੋਰ ਵਾਜੂ, 15 16 15 16 ਕਿੱਲੋ ਦੁੱਧ ਰਮਾ ਨਾ ਪਾਈ ਜਾਊ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਤੇ 44,000 ਦੀ ਭਰਾਵੋ ਜਿਹੜੀ ਹਾਂ ਨਾ ਹੈ, ਠੀਕ ਆ। 44,000 ਮੁੱਲ ਆ। ਤੇ ਤਾਜ਼ੀ ਸੂਈ ਹੈ, ਬੱਚਾ ਦਿਖਾਤਾ ਮੈਂ ਵੀਡੀਓ ਦੇ ਵਿੱਚ ਤੁਹਾਨੂੰ, ਜ਼ਰੂਰ ਤੁਸੀਂ ਗੌਰ ਕਰ ਲਿਓ।
ਐਵੇਂ ਮੁੱਲ ਜ਼ਿਆਦਾ ਕਰਕੇ ਮੁੜ ਕੇ ਥਾਂ ਨੂੰ ਤੁਰੇ ਆਓ, ਉਹਦੇ ਨਾਲ ਵੀ ਫਿਕਸ।
ਬਿਲਕੁਲ ਜੀ। ਲਓ ਵੀ ਭਰਾਵੋ, ਇਸ ਤੋਂ ਬਾਅਦ ਬਈ ਜਿੰਦੇ ਅੱਗੇ ਇਹ ਲਾਲ ਰੰਗ ਦੀ ਵੱਛੀ ਆ ਗਈ ਹੈ,
ਹਾਂਜੀ, ਇਹ ਸਾਹੀਵਾਲ ਆਈ ਜੇ ਜਰਸੀ ਦੇ ਵਿੱਚ।
ਜਰਸੀ ਸਾਹੀਵਾਲ ਕ੍ਰੋਸ।
ਹਾਂਜੀ, ਠੰਡੀ ਠੰਡੀ।
ਇਹ ਸੂਣ ਵਾਲੀ ਕਿ ਸੂਈ ਹੈ ਵੀ?
ਇਹ ਸੂਈ ਜੇ, ਇਹ ਵੀ ਪਰਸੋਂ ਦੀ ਸੂਈ ਜੇ, ਬੱਚਾ ਨਾਲ ਦੇ।
ਅੱਛਾ ਅੱਛਾ, ਬੱਚਾ ਮਗਰ ਜੀ, ਠੀਕ ਆ।
ਹਾਂਜੀ,
ਮਗਰ ਬੱਚਾ ਭਰਾਵੋ ਤੇ ਪਰਸੋਂ ਦੀ ਸੂਈ ਆ। ਆ ਬੱਚਾ, ਅੱਛਾ ਜੀ, ਆ ਬੱਚਾ ਦੇਖ ਲਓ ਜੀ, ਠੀਕ ਆ।
ਠੰਡੀ ਬਹੁਤ ਨੀਲੀ,
ਨਾੜੂ ਬੱਚੇ ਦੇ ਨਾਲ ਆ। ਆ ਕਰੋ ਚੈੱਕ।
ਠੰਡੀ ਠੰਡੀ ਵੀਰ ਜੀ, ਬੜੀ ਵੱਛੀ ਨਿਕਲੀ ਠੰਡੀ ਠੰਡੀ, ਕੋਈ ਇਸ ਗੱਲੋਂ ਨਹੀਂ ਕੋਈ ਲੱਤ ਛੜੀ ਵਾਲੀ। ਇੱਕ ਹੁੰਦੀ ਨਾ ਸਾਹੀਵਾਲ ਗਰਮ ਹੁੰਦੀਆਂ, ਪਰ ਇਹਦੇ ਚ ਉਹ ਜਿਹੀ ਗੱਲ ਕੋਈ ਨਹੀਂ ਵਿਚਾਰੀ ਦੇ ਵਿੱਚ।
ਹਾਂਜੀ ਹਾਂਜੀ, ਆ ਲਓ ਜੀ।
ਇਹ ਵੱਛੀ ਨੂੰ ਭਲ ਭੁਲ ਵੀ ਆ ਸੰਧੂ ਸਾਹਿਬ, ਭਲ ਭੁਲ ਵੀ ਵੱਛੀ ਨੂੰ ਹੈਗੀ ਆ ਜੀ।
ਹੈ ਇਹ ਪਲੂਣ ਵੱਛੀ ਸੂਈ ਪਹਿਲਾਂ ਹੀ ਹੈ ਜੀ?
ਇਹ ਵੀ ਜੀ ਦੂਜਾ ਸੂਆ ਸੂਈ ਜੇ, ਪਹਿਲਾਂ ਨੇ 13 ਕਿੱਲੋ ਦੁੱਧ ਦਿੱਤਾ, 12 13 12 13।
ਪਹਿਲਾਂ ਨੇ 12 13 12 13 ਲੀਟਰ ਦੀ ਚਵਾਈ ਇਹ ਭਰਾਵੋ ਕਰਾਈ ਆ ਤੇ ਸੈਕਿੰਡ ਟਾਈਮਰ ਹੁਣ ਸੂਈ ਆ, ਠੀਕ ਆ। ਬਾਕੀ ਥਣ ਹੱਥੀ ਚਵਾਈ ਵਾਲਾ, ਜਿੰਨਾ ਕੁ ਆਪਾਂ ਨੇੜੇ ਤੋਂ ਦੇਖ ਰਹੇ ਆ ਬਿਲਕੁਲ ਦਿਖਾ ਰਹੇ ਆ, ਬਿਲਕੁਲ ਹੱਥੀ ਚਵਾਈ ਵਾਲਾ, ਕੋਈ ਦਿੱਕਤ ਨਹੀਂ ਆਉਂਦੀ ਕਿ ਜਿਹੜਾ ਵੀਰ ਹੱਥੀ ਚਵਾਈ ਕਰਦਾ ਉਹਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਠੀਕ ਆ।
ਹਾਂਜੀ।
ਚਵਾਈ ਕਾਫੀ ਸੋਹਣੀ ਆ, ਕਰਵਾ ਦੂਗੀ ਵੈੜ। ਤੇ ਲਾਲ ਰੰਗ ਦੇ ਵਿੱਚ ਦੋਸਤੋ ਜਰਸੀ ਸਾਹੀਵਾਲ ਦਾ ਕ੍ਰੋਸ ਅੰਗ ਆ, ਠੀਕ ਆ।
ਹਾਂ, ਇਹ ਇੱਧਰ ਨਾ ਭਲ ਭੂਲਾ ਸੰਧੂ ਸਾਹਿਬ।
ਇੱਕ ਸਾਈਡ ਤੇ ਥੋੜੀ ਭਲਜੀ ਨਜ਼ਰ ਆਉਂਦੀ ਹੈ।
ਹਾਂਜੀ, ਇੱਧਰੋਂ ਵਿਖਾ ਲਓ, ਤਸੱਲੀ ਹੋ ਜਾਂਦੀ ਫਿਰ ਅਗਲਾ ਆਂਦਾ ਫੋਨ ਤੇ।
ਆਹ ਦੇਖੋ ਜੀ, ਠੀਕ ਆ,
ਹਾਂਜੀ, ਇਹ ਉੱਦਾਂ ਨਾ ਥਣ ਨਿੱਕਾ ਜਿਹਾ ਲੱਗਦਾ, ਪਸਮ ਕੇ ਬਰਾਬਰ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਧਰ ਉਸ ਪਾਸੇ ਵੀ ਭਲ ਆ।
ਹਾਂ
ਹਾਂਜੀ,
ਹਾਂ, ਠੀਕ ਆ। ਹੱਥੀ ਚਵਾਈ ਦੋਸਤੋ ਤੁਸੀਂ ਕਰ ਸਕਦੇ ਹੋ।
ਉੱਦਾਂ ਹਾਂਜੀ, ਉੱਦਾਂ ਐ ਆਉਂਦੀ ਨਹੀਂ ਜਿਵੇਂ ਵੱਜਦੀ ਹੋਵੇ।
ਆਹ ਵੇਖੋ, ਠੀਕ ਆ।
ਹਾਂਜੀ ਹਾਂਜੀ,
ਦੋ ਦੀ ਮੋਟਰਾਂ ਵਾਂਗੂ ਗਿੱਟਦਾ ਭਰਾਵੋ ਕੰਮ ਆ, ਵੇਖੋ। ਤੇ ਆਹ ਕਰੋ ਚੈੱਕ।
ਬਸ ਬਸ।
ਲਓ ਵੀ, ਲਓ ਜੀ ਵੀਰ, ਖੋਲ ਕੇ ਵੀ ਦਿਖਾਓ। ਤੇ ਵੈੜ ਚੰਗੀ ਏ, ਠੀਕ ਆ, ਤਾਜ਼ੀ ਸੂਈ ਆ, ਵੱਛਾ ਮਗਰ ਹੈ ਭਰਾਵੋ, ਜ਼ਰੂਰ ਗੌਰ ਕਰ ਲਿਓ, ਠੀਕ ਆ। ਤੇ ਆਹ ਬੱਚਾ ਜ਼ਰੂਰ ਦੇਖੋ ਮਗਰ, ਆਹ ਮੇਲ ਕਾਫਾ ਲਾਲ ਰੰਗ ਦੇ ਵਿੱਚ, ਠੀਕ ਆ।
ਹਾਂਜੀ,
ਬਾਕੀ ਜਿੰਦੇ ਬਾਈ ਨੇ ਦੱਸਤਾ ਦੋਸਤੋ ਵੀ ਜਿਹੜੀ ਬਿਲਕੁਲ ਬਹਿਣੀ ਵਾਲਾ ਪਾਸਾ ਉਹਦੇ ਵਿੱਚ ਭਲ ਜਿਹੜੀ ਹੈਗੀ ਤੁਹਾਨੂੰ ਮਾੜੀ ਮਾੜੀ ਨਜ਼ਰ ਜ਼ਰੂਰ ਆਊਗੀ। ਕੋਈ ਇੱਕ ਦੋ ਦਿਨਾਂ ਬਾਅਦ ਜਿਹੜੀ ਦੋਸਤੋ ਬਿਲਕੁਲ ਪੱਧਰ ਥਣ ਦੇ ਵਿਖਾਉਣ ਲੱਗ ਪਊਗੀ, ਠੀਕ ਆ। ਕੋਈ ਦਰਮਿਆਨਾ ਜਿਹਾ ਫਰਕ ਲੱਗਦਾ ਹੋਊਗਾ। ਆਹ ਲਓ ਜੀ,
ਬੱਚੇ ਕਰਕੇ ਥੋੜਾ
ਹਾਂ ਹਾਂ ਹਾਂ, ਲਓ ਜੀ, ਲਓ ਜੀ, ਮੋੜ ਲਿਆਈਏ ਜੀ।
ਇਹ ਬੱਚੇ ਦਾ ਕਰਦੀ ਬੜਾ, ਇਹ ਨਾ ਰੱਸੀ ਜੀ ਬੜੀ ਔਲ ਕਰਦੀ ਏ, ਉਹਨਾਂ ਸੰਗਲ ਪਾਇਆ ਸੀ।
ਬਿਲਕੁਲ ਬਿਲਕੁਲ, ਉਹ ਕਈ ਵਾਰ ਧਲਿਆਰੇ ਪਾਏ ਹੁੰਦੇ ਜਾਂ ਨਹੀਂ ਪਾਏ ਹੁੰਦੇ ਅੱਗੇ।
ਹਾਂਜੀ, ਇਹ ਸੰਗਲ ਪਾਇਆ ਸੀ। ਬਸ ਬਸ ਕਮਲੀ।
ਲਓ ਜੀ, ਠੀਕ ਆ। ਵੱਛੀ ਇਹ ਵੀ ਦੋਸਤੋ ਪਿਆਰੀ ਆ, ਠੀਕ ਆ, ਚੰਗੀ ਆ। ਤੇ ਤਸੱਲੀ ਆਪਦੀ ਜਿਹੜੀ ਦੋਸਤੋ ਤੁਸੀਂ ਘਰ ਪਹੁੰਚ ਕੇ ਕਰ ਲਿਓ, ਹਰ ਵਾਰ ਜਿਹੜਾ ਆਪਣਾ ਕਹਿਣਾ ਹੁੰਦਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ,
ਤੇ ਆਹ ਕਰੋ ਚੈੱਕ, ਠੀਕ ਆ। ਬਾਕੀ ਸੀਲ ਸਾਊ ਪੂਰਾ ਪੂਰਾ, ਸੀਲ ਸਲੱਗ ਪੂਰੀ ਆ, ਠੀਕ ਆ। ਤੇ ਜਿੰਦੇ ਬਾਈ ਲੈਣ ਦੇਣ ਫਿਰ ਕਿੰਨੇ ਕੁ ਤੱਕ ਦੇ ਦੇਣੀ ਹੈ?
ਇਹ ਆਪਾਂ 42,000 ਦੀ ਵੱਛੀ ਦੇ ਦਾਂਗੇ।
42 ਦੀ, ਠੀਕ ਆ।
ਹਾਂਜੀ ਵੀਰ ਜੀ,
ਕੋਈ ਹਾਂ ਨਾਲ ਜਾਂ ਥੋੜਾ ਵਿੱਚ ਵਿੱਚ ਗੁੰਜਾਇਸ਼
ਕੋਈ ਗੱਲ ਨੀ ਵੀਰ ਜੀ, ਫੋਨ ਕੋਈ ਲਾਵੇ ਕੀ ਉਹਦਾ ਕਿੱਥੇ ਡੰਗਰ ਹੋ ਜਾਣਾ।
ਥੋੜਾ ਬਹੁਤਾ ਵਿੱਚੋਂ ਹਨਾ ਕਿਸੇ ਦਾ ਮਾਨ ਤਾਨ ਜ਼ਰੂਰ, ਠੀਕ ਆ।
ਹਾਂਜੀ, ਹੋ ਜਾਊਗਾ। ਹਾਂਜੀ ਹਾਂਜੀ ਵੀਰ ਜੀ, ਘਰ ਆਏ ਦਾ ਵੀਰ ਜੀ ਕਰਨਾ ਪੈਂਦਾ ਵੀਰ। ਹਾਂਜੀ,
ਬਿਲਕੁਲ। ਤੇ ਚਵਾਈ ਬਿਲਕੁਲ ਵਿਖਾਤੀ ਆਪਾਂ ਵੀ ਇੱਕ ਨੰਬਰ ਹੈ।
ਚੁਆਈ ਵੀਰ ਜੀ ਆ ਮੋਗੇ ਨੂੰ ਐ ਜਿੱਦਾਂ ਕੋਈ ਗੱਲ ਜਿੱਦਾਂ ਮਰਜ਼ੀ ਮੇਰੀ ਕੋਈ ਭੈਣ ਚੋਵੇ, ਕੋਈ ਵੀਰ ਚੋਵੇ, ਐ ਮੂੰਹ ਕੇ ਮੋੜੂਗੀ। ਚਿੱਟਾ ਦੁੱਧ ਜੇ।
ਹਾਂ
ਇੱਕ ਹੁੰਦਾ ਨਾ ਗਾਵਾਂ ਦਾ ਖੱਟਾ ਜਿਹਾ ਚਿੱਟਾ ਦੁੱਧ।
ਹੂੰ ਲਓ ਜੀ। ਤੇ ਜਿੰਦੇ ਭਾਈ ਅੱਜ ਪਸ਼ੂ ਇੰਨੇ ਸੀ
ਇੱਕ ਵਹਿੜ ਹੋ ਜੇ ਗੱਭਣ।
ਹੈਗੀ ਅੱਗੇ?
ਹਾਂਜੀ,
ਆਓ ਦਿਖਾਈਏ। ਇੱਕ ਗੱਬਣ ਵੈੜ ਜਿਹੜੀ ਆ ਦੋਸਤੋ ਲਾਸਟ ਤੇ ਆਪਾਂ ਤੁਹਾਨੂੰ ਇਹ ਦਿਖਾਉਣੇ ਆ ਹਜੇ।
ਦੋ 7 ਕਿੱਲੋ ਹੈਗਾ ਵੀਰ ਜੀ ਇਹਦੇ ਕੋਲ, 7 ਕਿੱਲੋ ਦੁੱਧ ਵੀਰ ਜੀ ਇਹਦੇ ਕੋਲ।
ਹਾਂਜੀ, 7 ਕਿਲੋ ਦੁੱਧ ਬਿਲਕੁਲ ਹਾਜ਼ਰ ਆ।
ਹਾਂਜੀ,
ਤੇ ਗੱਬਣ ਕਿੰਨੇ ਟਾਈਮ ਲਈ ਚੈੱਕ ਆ ਜੀ?
ਗੱਭਣ ਵੀਰ ਜੀ ਆਪਣੇ ਘਰੇ, ਆਪਣੇ ਕੋਲ ਵੀ ਬਣੀ ਜਿੱਦਣ ਦੀ ਵੀਡੀਓ ਮੇਰੇ ਕੋਲ, ਆਪਾਂ ਅਗਲੇ ਨੂੰ ਸੈਂਡ ਕਰ ਦਾਂਗੇ, ਉੱਤੇ ਤਰੀਕ ਵਾਰ ਸਾਰਾ ਆ ਜਾਊਗਾ ਵੀ ਕਿੰਨੇ ਚਿਰ ਦੀ।
ਹਾਂਜੀ। ਹਾਂਜੀ, ਫਿਰ ਵੀ ਘੱਟੋ ਘੱਟ ਕੋਈ ਸਮਾਂ ਵੈਸੇ।
ਹਾਂਜੀ, ਕੋਈ 25-26 ਦਿਨ ਕੋਈ ਲਾਗੇ ਹੈਗਾ, ਉਦੋਂ ਦੀ ਤਰੀਕ ਵੀਡੀਓ ਬਣੀ ਮੇਰੇ ਕੋਲ।
ਇਹ ਬਣੀ ਆਪਣੇ
ਉਹ ਤੋਂ 20 ਦਿਨਾਂ ਬਾਅਦ ਮੁੜ ਨਾ ਕੋਈ ਤਾਰ ਮਾਰੀ ਨਾ ਕੋਈ ਪਾਣੀ ਮਾਰਿਆ।
ਵੱਛੇ ਤੋਂ ਬਣੀ ਆ, ਵੱਛੇ ਤੋਂ ਜੰਪ ਕਰਾਇਆ ਨਾ?
ਹਾਂਜੀ ਹਾਂਜੀ, ਉਹ ਜੰਪ ਕਰਾਇਆ, ਵੀਡੀਓ ਮੇਰੇ ਤੋਂ ਬਣੀ ਜੀ।
ਠੀਕ ਆ, ਵੱਛੇ ਤੋਂ ਜੰਪ ਜਿਹੜੀ ਦੋਸਤੋ ਹੋਈ ਆ, ਵੀਡੀਓ ਬਕਾਇਦਾ ਬਣੀ ਆ।
ਹਾਂਜੀ ਹਾਂਜੀ
ਤੇ 7 ਕਿੱਲੋ ਜਿਹੜਾ ਦੁੱਧ ਆ, 6 7 7 ਕਾ ਜੀ, 7 ਕਿੱਲੋ ਦੁੱਧ ਆ।
ਹਾਂਜੀ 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 ਹਾਂਜੀ,
ਤੇ ਤੋਕੜ ਗੱਭਣਾ, ਤੁਸੀਂ ਗੱਭਣ ਹਜੇ ਸ਼ੋਰ ਤਾਂ ਨਹੀਂ ਹੁੰਦੀ ਕਿ ਬਾਕੀ ਚਲੋ ਜਿੰਨੀ ਤਰੀਕ ਉੱਤੇ ਹੋਈ ਮਹੀਨੇ ਸਮਥਿੰਗ ਕੁਛ ਵੀ ਆ, ਤੁਸੀਂ ਮੰਨ ਕੇ ਜਿਹੜੀ ਲੈ ਕੇ ਜਾ ਸਕਦੇ ਹੋ।
ਹਾਂ ਤੁਹਾਨੂੰ ਦੱਸ ਦਾਂਗੇ
ਵੱਛੇ ਤੋਂ ਬਣੀ ਆ ਜਾਂ ਮਾਲੀ ਤੋਂ ਬਣੀ ਹੋਵੇ ਮੱਝ ਜਾਂ ਵੱਛੇ ਤੋਂ ਬਣੀ ਹੋਵੇ ਵਹਿੜ ਜਿਹੜੀ ਦੋਸਤੋ ਆਪਾਂ ਮੋਸਟਲੀ ਮੰਨ ਲੈਂਦੇ ਆ ਵੀ ਪੱਕੇ ਭਾਂਡੇ ਪੈ ਗਈ ਸੀ, ਫਿਰਦੀ ਨਹੀਂ ਗੀ, ਠੀਕ ਆ, ਵੀ ਉਹ ਗੱਲਬਾਤ ਆ, ਠੀਕ ਆ।
ਵੀ ਫਿਰਦੀ ਨਹੀਂ ਗੀ। ਹਾਂਜੀ,
ਤੇ ਬਾਕੀ ਉਸ ਹਿਸਾਬ ਨਾਲ ਤੁਸੀਂ ਆਪਦਾ ਸੌਦਾ ਵੰਡ ਵੰਡ ਜਿਹੜੀ ਲਾ ਸਕਦੇ ਹੋ। ਆਹ ਫੇਸ ਕੁਆਲਿਟੀ ਆ।
ਠੰਡੀ ਠੰਡੀ ਬੜੀ ਆ ਵੀਰ ਜੀ।
ਅੱਛਾ ਜੀ, ਆਹ ਦੇਖੋ, ਲਓ ਜੀ।
ਹਾਂਜੀ, ਕੋਈ ਉਹ ਲੱਤ ਛੜੀ ਵਾਲੀ ਨਹੀਂ ਗੀ। ਇਹਨੂੰ ਕਿਸੇ ਮਾੜੇ ਬੰਦੇ ਨੇ ਲੈਣਾ, ਕਿਸੇ ਨੇ ਤਗੜੇ ਨੇ ਤੇ ਲੈਣਾ ਨਹੀਂ, ਚਾਹ ਪਾਣੀ ਵਾਲੇ ਨੇ ਲੈਣਾ। ਹਾਂਜੀ ਹਾਂਜੀ ਹਾਂਜੀ,
ਆ ਚਲੋ ਜਿੰਨੇ ਵੀ ਥੋੜੇ ਪੈਸੇ ਖਰਚ ਕਰਨੇ ਆ ਉਹਨਾਂ ਨੂੰ ਜਿਹੜੇ ਦੋਸਤੋ ਬਹੁਤ ਵਧੀਆ, ਕਿਉਂਕਿ ਪਸ਼ੂ ਕੋਈ ਭੈਣ ਭਰਾ ਦਾ ਪਤਾ ਨਹੀਂ ਹੁੰਦਾ ਵੀ ਕੋਈ ਕਿਸੇ ਤਰ੍ਹਾਂ ਦਾ ਲੱਭ ਰਿਹਾ ਹੁੰਦਾ, ਕੋਈ ਕਿਸੇ ਤਰੀਕੇ ਦਾ ਲੱਭ ਰਿਹਾ ਹੁੰਦਾ ਪਸ਼ੂ। ਤੇ ਬਿਲਕੁਲ ਸਾਹਮਣੇ ਇੱਕ ਪੇਸ਼ ਕਰਨਾ ਜਿਹੜਾ ਆਪਣਾ ਫਰਜ਼ ਬਣਦਾ ਜੇ ਪਸ਼ੂ ਹੈਗਾ। ਤੇ ਛੋਟਾ ਰੇਟ ਹੋਊਗਾ, ਭਾਅ ਪੜਦਾ ਪੁੱਛ ਲੈਂਦੇ ਆ ਬਈ। ਜਿੰਦੇ ਬਾਈ ਲੈਣ ਦੇਣੇ ਦਾ ਕਿੱਥੋਂ ਕੁ ਤੱਕ ਆ?
ਇਹ ਜੈਸ ਨੋ ਵੀਰ ਜੀ ਆਪਾਂ 13,000 ਦੀ ਦੇ ਦਾਂਗੇ।
13 ਦੀ ਵੀ ਰੇਟ ਭਾਅ ਪੜਦਾ ਵੀ ਬਾਕੀ ਬਣੀ ਥਣੀ ਵੱਛੀ ਆ, ਜੇ ਕੱਲ ਨੂੰ ਨਿਕਲ ਆਉਂਦੀ ਤਾਂ ਇਹੋ 50,000 ਦੀ ਵੇਚ ਲਓ।
ਹਾਂਜੀ ਹਾਂਜੀ ਹਾਂਜੀ, ਬੜੀ ਸੋਹਣੀ 50,000 ਦੀ ਵੀਰ ਜੀ ਵੱਛੀ ਹੈਗੀ।
ਬਿਲਕੁਲ।
ਹਾਂਜੀ,
ਤੇ ਇੱਕ ਜਿੰਦੇ ਬਾਈ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਈਏ।
ਨੰਬਰ ਵੀਰ ਜੀ ਮੇਰਾ ਹੈਗਾ 99144 3.594। ਐਡਰੈਸ ਹੈਗਾ ਜੀ ਤਰਨਤਾਰਨ ਰੋਡ, ਜਿਹੜਾ ਪਹਿਲਾਂ ਬਾਬੇ ਦੀਪ ਸਿੰਘ ਵਾਲਾ ਗੁਰਦੁਆਰੇ ਵਾਲਾ ਪਹਿਲਾ ਪੁਰਾਣਾ ਰੋਡ, ਉਹ 'ਤੇ ਪਿੰਡ ਗਰਵਾਲੀ ਪੈਂਦਾ ਆਪਣਾ।
ਬਿਲਕੁਲ ਬਿਲਕੁਲ ਜੀ,
ਹਾਂਜੀ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਹੀ ਪੈਂਦੀ।
ਠੀਕ ਹੈ ਜੀ, ਠੀਕ ਆ। ਤੇ ਇਹ ਆ ਦੋਸਤੋ ਵੀਰ ਜਿੰਦਾ, ਠੀਕ ਆ।
ਹਾਂਜੀ।
ਨੰਬਰ ਵੀਰ ਦੇ ਆਪਾਂ ਬਿਲਕੁਲ ਥੱਲੇ ਕਰ ਦੇਣੇ ਆ ਸਕਰੀਨ ਤੇ ਚੱਲਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਪਸ਼ੂ ਜਿਹੜਾ ਵੀ ਦਿਲ ਨੂੰ ਲੱਗਾ ਹੋਇਆ, ਪਸੰਦ ਆਇਆ ਹੋਇਆ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ।